ਕਦੇ ਵੀ ਜ਼ਿੰਦਗੀ ਦੇ ਵਿੱਚ ਮੂੰਹ ਦੇ ਮਿੱਠੇ ਮਿੱਤਰ ਦਾ ਇਤਬਾਰ ਨਾ ਕਰਿਓ, ਭਰੋਸਾ ਨਾ ਕਰਿਓ, ਉਹਦੇ ਉੱਪਰ ਵਿਸ਼ਵਾਸ ਨਾ ਕਰਿਓ। ਤੁਹਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਸੱਟ ਮਾਰੇਗਾ ਵੀ ਤੁਹਾਡੀ ਸਾਰੀ ਜ਼ਿੰਦਗੀ ਮਲੀਆ ਮੇਟ ਬਰਬਾਦ ਕਰਕੇ ਰੱਖ ਦੇਵੇਗਾ। ਕਿਸੇ ਵਿਦਵਾਨ ਨੇ ਕਿਹਾ, ਜਿਸ ਤਰ੍ਹਾਂ ਇੱਕ ਘੜਾ ਜ਼ਹਿਰ ਦੇ ਨਾਲ ਭਰਿਆ ਹੋਵੇ ਤੇ ਚੱਪਣੀ ਦੇ ਵਿੱਚ ਦੁੱਧ ਪਾਇਆ ਹੋਵੇ, ਘੜਾ ਤਾਂ ਇਸ ਤਰ੍ਹਾਂ ਲੱਗੇਗਾ ਵੀ ਜਿਸ ਤਰ੍ਹਾਂ ਦੁੱਧ ਦੇ ਨਾਲ ਹੀ ਭਰਿਆ, ਪਰ ਜਦੋਂ ਜਦੋਂ ਚੱਪਣੀ ਚੁੱਕੀ ਜਾਂਦੀ ਫਿਰ ਪਤਾ ਲੱਗਦਾ ਵੀ ਘੜਾ ਤੇ ਜ਼ਹਿਰ ਦੇ ਨਾਲ ਭਰਿਆ ਸੀ। ਇਸੇ ਤਰ੍ਹਾਂ ਮੂੰਹ ਦਾ ਮਿੱਠਾ ਮਿੱਤਰ ਹੈ, ਮੂੰਹ ਤੋਂ ਆਪਣੇ ਮੁਖ ਤੋਂ ਤੇ ਬੜੀਆਂ ਪਿਆਰ ਦੀਆਂ ਗੱਲਾਂ ਕਰੇਗਾ, ਮੁਹੱਬਤ ਦੀਆਂ ਗੱਲਾਂ ਕਰੇਗਾ, ਪਰ ਜਦੋਂ ਉਹ ਪਿਆਰ ਤੇ ਮੁਹੱਬਤ ਦੀ ਚੱਪਣੀ ਚੁੱਕੀ ਜਾਂਦੀ ਹੈ ਨਾ, ਫਿਰ ਪਤਾ ਲੱਗਦਾ ਵੀ ਉਹਦਾ ਅੰਦਰ ਤੇ ਸਾਰਾ ਜ਼ਹਿਰ ਦੇ ਨਾਲ ਭਰਿਆ ਸੀ। ਮੂੰਹ ਦੇ ਉੱਪਰ ਮਿੱਠੀਆਂ ਗੱਲਾਂ ਕਰਦਾ ਸੀ, ਪਿੱਠ ਉੱਪਰ ਵਾਰ ਕਰਦਾ ਸੀ, ਪਿੱਠ ਉੱਪਰ ਮੰਦਾ ਬੋਲਦਾ ਸੀ, ਪਿੱਠ ਉੱਪਰ ਨਿੰਦਿਆ ਕਰਦਾ ਸੀ, ਪਿੱਠ ਉੱਪਰ ਬਰਬਾਦ ਕਰਨ ਦੀਆਂ ਗੱਲਾਂ ਕਰਦਾ ਸੀ, ਫਿਰ ਪਤਾ ਲੱਗਦਾ। ਇਸ ਕਰਕੇ ਮੂੰਹ ਦੇ ਮਿੱਠੇ ਮਿੱਤਰ ਉੱਪਰ ਕਦੇ ਇਤਬਾਰ ਨਾ ਕਰਿਓ ਜ਼ਿੰਦਗੀ।